ਜਿਹੜੀ ਤੁਸੀਂ ਖੇਡ ਦੇਖੀ ਹੈ, ਦੇਖ ਰਹੇ ਹੋ, ਇਹਨੂੰ ਬਾਜੀ ਕਿਹਾ ਜਾਂਦਾ। ਇਹ ਸਾਡੀ ਖੇਡ ਹੈ। ਇਹ ਉਸ ਵੇਲੇ ਦੀ ਖੇਡ ਹੈ ਜਦੋਂ Punjab ਮਤਲਬ ਵੀ ਮਨੋਰੰਜਨ ਦਾ ਕੋਈ ਸਾਧਨ ਨਹੀਂ ਸੀਗਾ। ਤਾਂ ਜਿਵੇਂ ਜਿਹੜਾ ਕੇਸਰ ਜਿਹੜਾ ਇੱਕ ਹਿੰਦੁਸਤਾਨ ਦੇ ਇੱਕ ਥੋੜ੍ਹੇ ਜਿਹੇ ਖਿੱਤੇ 'ਚ ਹੀ ਹੁੰਦਾ, ਇਸ ਤਰ੍ਹਾਂ ਜਿਹੜੇ ਪਹਿਲਵਾਨ ਜਿਹੜੇ ਹੁੰਦੇ ਨਾ, ਇਹ ਬਿਰਲੇ ਬਿਰਲੇ ਹੀ ਹੁੰਦੇ ਆ, ਬਿਰਲੇ ਬਿਰਲੇ ਪਿੰਡਾਂ 'ਚ ਹੀ ਹੁੰਦੇ ਆ, ਹਰੇਕ ਥਾਂ ਪਹਿਲਵਾਨ ਨਹੀਂ ਹੁੰਦੇ। ਸੁਬਾਹ ਸ਼ਾਮ ਅਭਿਆਸ ਕਰਨਾ ਪੈਂਦਾ ਜੀ ਇਹਦੇ ਵਿੱਚ। ਜਿਵੇਂ ਹੁਣ ਆਪਾਂ ਮੰਜੇ ਪੌੜੀ ਵਾਲੀ ਛਾਲ ਲਾਉਣੀ, ਮੰਜੇ ਪੌੜੀ ਵਾਲੀ ਛਾਲ ਲਾਉਣੀ, ਕੜੇ ਵਿੱਚ ਦੀ ਲੰਘਣਾ, ਸਰੀਆ ਗਲ ਨਾਲ ਮੋੜਨਾ ਤੇ ਬਾਂਸ ਸਿਰ ਤੇ ਚੱਕ ਕੇ ਉੱਤੇ ਬੰਦੇ ਨੂੰ ਚੜਾਉਣਾ, ਇਹ ਕੁਝ ਮਾਇਨਾ ਰਖਾਉਂਦੀਆਂ ਖੇਡਾਂ ਨੇ। ਜਦੋਂ ਦਾ ਮੋਬਾਈਲ ਆਇਆ ਉਦੋਂ ਤਾਂ ਇਹ ਬੱਚੇ ਨਾ ਜਿਹੜੇ ਇਸ ਗੱਲ ਤੋਂ ਬਹੁਤ ਪਿੱਛੇ ਹਟ ਗਏ। ਮੋਬਾਈਲ ਨੇ ਥੋੜ੍ਹਾ ਜਿਹਾ ਜ਼ਿਆਦਾ ਹੀ ਇਸ 'ਤੇ ਸਾਡੀ ਖੇਡ 'ਤੇ ਅਸਰ ਪਾਇਆ।
Punjab ਅੰਦਰ ਜਿੱਥੇ ਪੰਜਾਬੀ ਵਿਰਸਾ, ਪੰਜਾਬੀਅਤ ਲਗਾਤਾਰ ਖਤਮ ਹੁੰਦੀ ਜਾ ਰਹੀ ਹੈ, ਲੋਕ ਨਵੀਂ ਪੀੜ੍ਹੀ ਹੈ ਜਿਹੜੀ ਉਹ ਅੱਜ ਕੱਲ੍ਹ ਹਾਈਟੈਕ ਹੋ ਗਈ ਹੈ, ਨਵੀਆਂ ਖੇਡਾਂ ਹੋ ਗਈਆਂ ਨੇ। ਇਸ ਕਰਕੇ ਅੱਜ ਤੁਹਾਨੂੰ ਅਸੀਂ ਬਾਜ਼ੀਗਰ ਮਿਲਾਉਣ ਜਾ ਰਹੇ ਹਾਂ। ਬਾਜ਼ੀਗਰ ਨੂੰ ਜੋ ਪਿੰਡਾਂ 'ਚ ਪਹਿਲਾਂ ਬਾਜੀ ਪਾਉਂਦੇ ਸੀ, ਪਰ ਹੁਣ ਜਿਹੜੀ ਇਹ ਕਲਾ ਖਤਮ ਹੁੰਦੀ ਜਾ ਰਹੀ ਹੈ। ਪਰ ਅੱਜ ਇਹ ਵਿਰਾਸਤ ਮੇਲੇ 'ਚ ਪੁੱਜੇ, ਨਾਲ ਨਾਲ ਤਸਵੀਰਾਂ ਤੁਹਾਨੂੰ ਇਹਨਾਂ ਦੀਆਂ ਬਾਜੀ ਦੀਆਂ ਵੀ ਦਿਖਾਵਾਂਗੇ ਜੋ ਇਹਨਾਂ ਨੇ ਵਿਰਾਸਤ ਮੇਲੇ ਵਿੱਚ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ। ਪੂਰੀ ਗੱਲਬਾਤ ਕਰਦੇ ਹਾਂ ਬਾਈ ਨਾਲ। ਬਾਈ ਜੀ, ਕੀ ਹਾਲ ਨੇ? ਸਭ ਤੋਂ ਪਹਿਲਾਂ ਤਾਂ ਸਿਹਤਾਂ ਠੀਕ ਹੈ?
ਬਹੁਤ ਧੰਨਵਾਦ ਜੀ, ਬਹੁਤ ਵਧੀਆ ਧੰਨਵਾਦ ਆ PTC News ਚੈਨਲ ਦਾ, ਜਿਹੜੇ ਸਾਨੂੰ ਦੁਨੀਆ ਦੇ ਸਨਮੁਖ ਕਰ ਰਹੇ ਨੇ, ਬੜੀ ਮਿਹਰਬਾਨੀ।
ਆਪਾਂ ਨਾਰ ਦੇ ਵੀ ਬਾਜ਼ੀਗਰ ਆ, ਕਾਸਟ ਦੇ ਵੀ ਬਾਜ਼ੀਗਰ ਆ। ਕਾਫੀ ਸਮਾਂ ਪਹਿਲਾਂ ਬਾਜ਼ੀਗਰ ਜਦੋਂ ਪਿੰਡਾਂ 'ਚ ਆਉਂਦੇ ਸੀਗੇ, ਰੌਣਕ ਲੱਗ ਜਾਂਦੀ ਸੀਗੀ, ਤੇ ਹੁਣ ਮੈਨੂੰ ਲੱਗਦਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਬਾਜ਼ੀਗਰ ਬਾਰੇ ਪਤਾ ਹੀ ਨਹੀਂ ਬਾਜ਼ੀਗਰ ਕੀ ਹੁੰਦੇ ਆ। ਪਹਿਲਾਂ ਜਰਾ ਚਾਨਣਾ ਪਾ ਦਿਓ ਦਰਸ਼ਕਾਂ ਨੂੰ, ਆਪਣਾ ਕੰਮ ਕਿਵੇਂ ਹੁੰਦਾ ਸੀ ਜਦੋਂ ਪਿੰਡਾਂ 'ਚ ਜਾਂਦੇ ਸੀ ਤੁਸੀਂ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ?
ਦੇਖੋ ਜੀ, ਬਾਜ਼ੀਗਰ ਹੈ ਜਿਹੜੀ ਸਾਡੀ ਕਾਸਟ ਹੈ। ਜਿਹੜੀ ਤੁਸੀਂ ਖੇਡ ਦੇਖੀ ਹੈ, ਦੇਖ ਰਹੇ ਹੋ, ਇਹਨੂੰ ਬਾਜੀ ਕਿਹਾ ਜਾਂਦਾ। ਇਹ ਸਾਡੀ ਖੇਡ ਹੈ। ਇਹ ਉਸ ਵੇਲੇ ਦੀ ਖੇਡ ਹੈ ਜਦੋਂ Punjab ਮਤਲਬ ਵੀ ਮਨੋਰੰਜਨ ਦਾ ਕੋਈ ਸਾਧਨ ਨਹੀਂ ਸੀਗਾ। ਲੋਕ ਦੂਰੋਂ ਦੂਰੋਂ ਊਠਾਂ ਘੋੜਿਆਂ ਤੇ ਦੇਖਣ, ਇੱਕ ਪਿੰਡ ਵਿੱਚ ਜਿੱਥੇ ਵੀ ਬਾਜੀ ਪੈਂਦੀ ਸੀ ਉਹ ਦੇਖਣ ਆਉਂਦੇ ਸੀਗੇ। ਬਾਜੀ ਪਹਿਲਾਂ ਬੰਨੀ ਜਾਂਦੀ ਸੀਗੀ ਜੀ ਟੂਰਨਾਮੈਂਟ ਵਾਂਗੂ, ਫਿਰ ਦੂਰੋਂ ਦੂਰੋਂ ਖਿਡਾਰੀ ਸੱਦੇ ਜਾਂਦੇ ਸੀ, ਉਹਨਾਂ ਨੂੰ ਖੁਰਾਕਾਂ ਦਿੱਤੀਆਂ ਜਾਂਦੀਆਂ ਸੀ। ਪਿੰਡ 'ਚੋਂ ਰਾਸ਼ਨ ਪਾਣੀ, ਖਾਦ ਖੁਰਾਕ ਤੇ ਪੈਸਾ, ਘਿਓ, ਦੁੱਧ, ਘਿਓ, ਬਦਾਮ ਇਕੱਠੇ ਕਰਕੇ ਖਿਡਾਰੀਆਂ ਨੂੰ ਦਿੱਤਾ ਜਾਂਦਾ ਸੀ, ਪਿੰਡ ਦੇ ਬਾਜ਼ੀਗਰ ਨੂੰ ਦਿੱਤਾ ਜਾਂਦਾ ਸੀ। ਤੇ ਫਿਰ ਉਹ ਕਈ ਕਈ ਦਿਨ ਬਾਜ਼ੀਆਂ ਪਾਉਂਦੇ, ਲਾਸਟ ਦੇ ਵਿੱਚ ਵੱਡੀ ਬਾਜ਼ੀ ਪੈਂਦੀ ਜਿਹਦੇ ਵਿੱਚ ਮੰਜੇ ਪੌੜੀ ਛਾਲਾਂ ਦੇ ਮੁਕਾਬਲਿਆਂ ਦੇ ਫਾਈਨਲ ਹੁੰਦੇ ਸੀ।
ਇਹ ਫਿਰ ਕਿੱਥੋਂ ਕਿੱਥੋਂ ਇਕੱਠ ਕਰਦੇ ਤੁਸੀਂ? ਇੱਕ ਪਿੰਡ ਦੇ ਹੁੰਦੇ ਸੀ, ਵੱਖ-ਵੱਖ ਪਿੰਡਾਂ ਤੋਂ ਪੂਰਾ ਇਕੱਠ ਕਰਦੇ, ਫਿਰ ਖਰਚਾ ਵਰਚਾ ਤੁਹਾਡਾ ਕਿਵੇਂ ਚੱਲਦਾ ਹੁੰਦਾ?
ਨਹੀਂ ਜੀ, ਇਹ ਜੇ ਇੱਕ ਪਹਿਲਵਾਨ ਆ ਜਿਹੜਾ, ਇਹ ਬਣਾਉਣਾ ਇੱਕ ਬਹੁਤ ਔਖਾ ਹੁੰਦਾ ਹੈ। ਜੇ ਮੈਂ ਇਹਨੂੰ ਪਹਿਲਵਾਨ ਜਦੋਂ ਬਣਾਏ ਸੀ ਤਾਂ ਸੱਤ ਪਿੰਡਾਂ ਦੇ ਪੰਚਾਇਤਾਂ ਨੇ ਬਣਾਏ ਸੀ। ਮੇਰਾ ਪਿੰਡ ਰਾਮਨਗਰ, ਬੁਰਜ, ਕੱਲੋ, ਕੋਟਲੀ, ਉਲਕ, ਮੌੜ, ਇਹਨਾਂ ਪਿੰਡਾਂ ਦੇ ਮੈਨੂੰ ਖੁਰਾਕ ਦੇ ਕੇ ਖਿਡਾਰੀ ਬਣਾਇਆ ਸੀਗਾ। ਇਸ ਕਰਕੇ ਬਿਰਲੇ ਬਿਰਲੇ ਤਾਂ ਜਿਵੇਂ ਜਿਹੜਾ ਕੇਸਰ ਜਿਹੜਾ ਇੱਕ ਹਿੰਦੁਸਤਾਨ ਦੇ ਇੱਕ ਥੋੜ੍ਹੇ ਜਿਹੇ ਖਿੱਤੇ 'ਚ ਹੀ ਹੁੰਦਾ, ਇਸ ਤਰ੍ਹਾਂ ਜਿਹੜੇ ਪਹਿਲਵਾਨ ਜਿਹੜੇ ਹੁੰਦੇ ਨਾ, ਇਹ ਬਿਰਲੇ ਬਿਰਲੇ ਹੀ ਹੁੰਦੇ ਆ, ਬਿਰਲੇ ਬਿਰਲੇ ਪਿੰਡਾਂ 'ਚ ਹੀ ਹੁੰਦੇ ਆ, ਹਰੇਕ ਥਾਂ ਪਹਿਲਵਾਨ ਨਹੀਂ ਹੁੰਦੇ।
ਹੁਣ ਪੈਂਦੀ ਹੈ ਪਿੰਡਾਂ 'ਚ ਬਾਜੀ? ਤੁਸੀਂ ਅੱਜ ਇੱਥੇ ਬਾਜੀ ਪਾਉਣ ਆਏ ਹੋ ਕਿ ਇਕੱਲੀ ਮੇਲਿਆਂ ਦਾ ਸ਼ਿੰਗਾਰ ਰਹਿ ਗਈ ਹੈ? ਕਦੇ ਕਿਸੇ ਪਿੰਡ ਸੱਦਾ ਆਇਆ ਕਦੇ?
ਨਹੀਂ ਜੀ, ਬਹੁਤ ਪਿੰਡਾਂ ਦੇ ਵਿੱਚ ਪੈਂਦੀਆਂ ਜ਼ਰੂਰ ਆ, ਪਰ ਜਿਹੜੇ ਪਹਿਲਾਂ ਵਾਲੇ ਸਮੇਂ ਨਾਲੋਂ ਮੁਕਾਬਲੇ ਬਹੁਤ ਘੱਟ ਗਈਆਂ, ਹੁਣ ਪੈਂਦੀਆਂ ਜ਼ਰੂਰ ਆ, ਪਰ ਵਿਰਲੇ ਵਿਰਲੇ ਪਿੰਡਾਂ ਵਿੱਚ ਇਹ ਬਾਜ਼ੀਆਂ ਜਿਹੜੀਆਂ ਪੈਂਦੀਆਂ।
ਹੁਣ ਨੌਜਵਾਨ ਜਾ ਰਹੇ ਆ ਬਾਜੀਗਰ, ਜਿਵੇਂ ਤੁਸੀਂ ਬਾਜੀਗਰ ਕਾਸਟ ਸੀ, ਤੁਹਾਡਾ ਭਾਈਚਾਰਾ ਇਸ ਬਾਜੀ 'ਚ ਆਉਂਦਾ ਹੈ ਕਿ ਨਹੀਂ ਆਉਂਦਾ ਕਿ ਛੱਡਦੇ ਜਾ ਰਿਹਾ? ਕਿਉਂਕਿ ਹੁਣ ਕਹਿੰਦੇ ਖਰਚੇ ਬਹੁਤ ਹੈ, ਖੁਰਾਕਾਂ ਦੇ ਖਰਚੇ ਬਹੁਤ ਹੋ ਜਾਂਦੇ ਆ, ਨਾ ਹੀ ਹੁਣ ਉਹਨਾਂ ਦੀਆਂ ਸਿਹਤਾਂ ਸਾਂਭੀਆਂ ਜਾਂਦੀਆਂ ਨੇ।
ਇਹ ਦੇਖੋ ਜੀ, ਦਸ ਸਾਲਾਂ ਦੇ ਬੱਚੇ ਨੂੰ ਬਾਜੀ ਦੇ ਵਿੱਚ ਪਾਉਣਾ ਪੈਂਦਾ, ਮਿਹਨਤ ਕਰਾਉਣੀ ਪੈਂਦੀ ਹੈ, ਪੰਜ ਸਾਲ ਉਹਦੇ ਤੇ ਮੱਥਾ ਮਾਰਨਾ ਪੈਂਦਾ, ਇਹ ਨਹੀਂ ਪਤਾ ਉਹ ਖਿਡਾਰੀ ਬਣੇ ਕਿ ਨਾ ਬਣੇ। ਇਸ ਕਰਕੇ ਇੱਕ ਇਸ ਬਾਜੀ ਦਾ ਕੋਈ ਗਾਹਾਂ ਭਵਿੱਖ ਨਹੀਂ ਹੈ, ਕੋਈ ਗੌਰਮੈਂਟ ਦੀ ਬਾਂਹ ਨਹੀਂ ਫੜ ਰਹੀ, ਹੋਰ ਨਹੀਂ ਹੈਗਾ। ਇਸ ਕਰਕੇ ਫਿਰ ਜਿਹੜੇ ਸਾਡੇ ਬੱਚੇ ਆ ਵੀ ਇਸ ਪਾਸੋਂ ਮੁੱਖ ਮੋੜ ਰਹੇ ਨੇ, ਇਸ ਕਰਕੇ ਬਾਜੀ ਕਲਾ ਘੱਟ ਰਹੀ ਹੈ, ਮੂੰਹ ਮੋੜ ਰਹੇ ਨੇ ਬੱਚੇ।
ਹੁਣ ਖਰਚਾ ਵਰਚਾ ਵੀ ਨਹੀਂ ਨਿਕਲਦਾ ਪੂਰਾ। ਫਿਰ ਹੁਣ ਤੁਸੀਂ ਵੀ ਤੁਸੀਂ ਵੀ ਕਹਿੰਦੇ ਬੜੇ ਦਿਹਾੜੀ ਕਰਕੇ ਟਾਈਮ ਪਾਸ ਕਰਦੇ ਹੋ। ਕੋਈ ਜਿਵੇਂ ਪਹਿਲਾਂ ਭਵਿੱਖ ਹੁੰਦਾ ਸੀਗਾ, ਖਰਚੇ ਤੁਸੀਂ ਇੱਕ ਪਿੰਡ 'ਚ ਬਾਜੀ ਪਾ ਆਉਂਦੇ, ਥੋੜਾ ਮਹੀਨਾ ਖਰਚਾ ਚੱਲ ਜਾਂਦਾ, ਹੁਣ ਉਹ ਸਿਸਟਮ ਵੀ ਨਹੀਂ ਰਿਹਾ।
ਉਹ ਸਿਸਟਮ ਬਹੁਤ ਘੱਟ ਗਈ ਹੈ, ਹੁਣ ਬਹੁਤ ਘੱਟ ਪਿੰਡਾਂ ਦੇ ਵਿੱਚ ਬਾਜੀ ਪੈਂਦੀ ਹੈ। ਇੱਕ ਪਿੰਡ ਦੇ ਪੰਜ ਸੱਤ ਸਾਲਾਂ ਤੋਂ ਬਾਅਦ ਬਾਜੀ ਪੈਂਦੀ ਹੈ, ਸਾਡੇ ਕੋਲੇ ਪੰਜ ਚਾਰ ਪਿੰਡ ਨੇ, ਤੇ ਇਸ ਕਰਕੇ ਅਸੀਂ ਜੇ ਸਾਲ 'ਚ ਇੱਕ ਵੀ ਪਿੰਡ ਬਾਜੀ ਪਾਈਏ ਤੇ ਸਾਰਾ ਸਾਲ ਦਾ ਖਰਚਾ ਨਹੀਂ ਨਿਕਲਦਾ। ਇਸ ਕਰਕੇ ਫਿਰ ਸਾਨੂੰ ਹੋਰ ਵੀ ਕੰਮ, ਅਸੀਂ ਸਾਨੂੰ ਹੋਰ ਕੋਈ ਕੰਮ ਆਉਂਦਾ ਨਹੀਂ ਗਾ ਬਾਜੀ ਤੋਂ ਬਿਨਾਂ, ਸਾਨੂੰ ਬਹੁਤ ਮੁਸ਼ਕਲ ਸਥਿਤੀ ਦੇ ਵਿੱਚੋਂ ਲੰਘਣਾ ਪੈ ਰਿਹਾ।
ਹੁਣ ਅੱਜ ਕਿਹੜੇ ਕਿਹੜੇ ਇੱਥੇ ਕਰਤੱਵ ਦਿਖਾਏ ਨੇ ਤੁਸੀਂ, ਕਿੰਨੇ ਹੋ, ਕਿਹੜੇ ਕਿਹੜੇ ਪਿੰਡਾਂ ਦੇ ਤੁਹਾਡੇ ਨਾਲ ਮੁੰਡੇ ਜੁੜੇ ਹੋਏ ਹੈਗੇ?
ਜਿਹੜੇ ਮੇਰੇ ਪਿੰਡ ਰਾਮਨਗਰ ਦੀ ਇਹ ਟੀਮ ਹੈ ਜੀ, ਇਹਦੇ ਵਿੱਚ ਮਤਲਬ ਸੱਠ ਪਰਸੈਂਟ ਖਿਡਾਰੀ ਰਾਮਨਗਰ ਦੇ ਨੇ, ਕੁਝ ਮੁੰਡੇ ਬਾਹਰੋਂ ਵੀ ਇੱਕ ਅੱਧਾ ਪਾਏ ਜਾਂਦੇ ਨੇ, ਤੇ ਵੈ ਰਾਮਨਗਰ ਦੀ ਟੀਮ ਹੈ ਜੀ, ਬੁਰਜ ਦੀ ਰਾਮਨਗਰ।
ਹੁਣ ਕਿਹੜੇ ਕਿਹੜੇ ਤੁਸੀਂ ਕਲਾਵਾਂ ਕਰਕੇ ਦਿਖਾਉਂਦੇ ਹੈਗੇ ਹੋ, ਕਿੰਨੀਆਂ ਕੁ ਔਖੀਆਂ ਹੋ ਜਾਂਦੀਆਂ ਜੀ, ਇਹਦੇ ਵਾਸਤੇ ਅਭਿਆਸ ਵੀ ਲਗਾਤਾਰ ਚੱਲਦਾ ਰਹਿੰਦਾ?
ਸੁਬਾਹ ਸ਼ਾਮ ਅਭਿਆਸ ਕਰਨਾ ਪੈਂਦਾ ਜੀ ਇਹਦੇ ਵਿੱਚ, ਜਿਵੇਂ ਹੁਣ ਆਪਾਂ ਮੰਜੇ ਪੌੜੀ ਵਾਲੀ ਛਾਲ ਲਾਉਣੀ, ਮੰਜੇ ਪੌੜੀ ਵਾਲੀ ਛਾਲ ਲਾਉਣੀ, ਕੜੇ ਵਿੱਚ ਦੀ ਲੰਘਣਾ, ਸਰੀਆ ਗਲ ਨਾਲ ਮੋੜਨਾ ਤੇ ਬਾਂਸ ਸਿਰ ਤੇ ਚੱਕ ਕੇ ਉੱਤੇ ਬੰਦੇ ਨੂੰ ਚੜਾਉਣਾ, ਇਹ ਕੁਝ ਮਾਇਨਾ ਰਖਾਉਂਦੀਆਂ ਖੇਡਾਂ ਨੇ।
ਕਿੰਨੀ ਕਿੰਨੀ ਕੁ ਪ੍ਰੈਕਟਿਸ ਕਿੰਨੀ ਕੁ ਚੱਲਦੀ ਰਹਿੰਦੀ ਹੈ ਹੁਣ, ਜਿਵੇਂ ਤੁਹਾਡੀ ਲਗਾਤਾਰ ਪ੍ਰੈਕਟਿਸ ਕਰਦੇ ਹੋ ਇਹਦੇ ਵਾਸਤੇ?
ਸੁਬਾਹ ਸ਼ਾਮ ਸਾਡੇ ਪਿੰਡਾਂ ਦੇ ਵਿੱਚ ਅਖਾੜੇ ਬਣੇ ਜੀ, ਜਦੋਂ ਅਸੀਂ ਪ੍ਰੋਗਰਾਮ ਨਹੀਂ ਕਰਦੇ ਹੁੰਦੇ ਸੀ, ਵਿਹਲੇ ਹੁੰਦੇ, ਉਦੋਂ ਅਸੀਂ ਮਿਹਨਤ ਕਰਦੇ ਹਾਂ ਆਪਣੇ ਪਿੰਡ ਦੇ ਵਿੱਚ ਅਖਾੜੇ ਦੇ ਵਿੱਚ।
ਜਿਵੇਂ ਕਲਾ ਸੀਗੀ, ਨੌਜਵਾਨ ਨਸ਼ੇ ਤੋਂ ਵੀ ਦੂਰ ਰਹਿੰਦੇ ਸੀ, ਤੁਸੀਂ ਵੀ ਪ੍ਰੇਰਿਤ ਕਰਦੇ, ਕਿਉਂਕਿ ਜਿਹੜੇ ਤੁਹਾਡੇ ਨਾਲ ਨੌਜਵਾਨ ਖੇਡਦੇ ਆ ਜਾਂ ਬਾਜੀ ਪਾਉਂਦੇ ਆ ਉਹ ਵੀ ਨਸ਼ਾ ਨਹੀਂ ਕਰਦੇ, ਨਾ ਨਸ਼ਾ ਕਰਕੇ ਇਹ ਗੇਮ ਖੇਡੀ ਜਾਂਦੀ ਹੈ।
ਦੇਖੋ ਜੀ, ਇਹ ਜਿਹੜਾ ਇਹ ਗੇਮ ਦਾ ਇੱਕ ਇੰਨਾ ਨਸ਼ਾ ਆਪ ਗੇਮ ਦਾ ਆਪਦਾ ਇੱਕ ਨਸ਼ਾ ਹੈ, ਖੁਰਾਕ ਦਾ ਆਪਦਾ ਇੱਕ ਨਸ਼ਾ ਹੈ। ਜੇ ਇਹ ਗੇਮਾਂ ਤੇ ਖੇਡਾਂ ਦੇ ਖੁਰਾਕ ਖਾਣਗੇ ਖਿਡਾਰੀ, ਉਹ ਨਸ਼ਿਆਂ ਵੱਲ ਤਾਂ ਧਿਆਨ ਦਿਓ ਤਾਂ ਨਸ਼ੇ ਬਹੁਤ ਨੀਵੇਂ ਰਹਿ ਜਾਂਦੇ ਆ। ਉਹਨਾਂ ਦੀ ਸੋਚ ਇੰਨੀ ਤੰਦਰੁਸਤ, ਸਰੀਰ ਦੇ ਵਿੱਚ ਮਨ ਹੀ ਇੰਨਾ ਤੰਦਰੁਸਤ ਹੋ ਜਾਂਦਾ ਕਿ ਇਹਦੇ ਵੱਲ ਬੱਚੇ ਦਾ ਧਿਆਨ ਹੀ ਨਹੀਂ ਜਾਂਦਾ ਜਦੋਂ ਖੇਡਣ ਲੱਗ ਜਾਂਦਾ।
ਕੀ ਮੰਨਦੇ ਹੋ ਵੀ ਕਿਉਂ ਲੋਕ ਦੂਰ ਹੋ ਗਏ? ਕਿਉਂਕਿ ਮੋਬਾਈਲ ਨੇ ਵੀ ਕਹਿੰਦੇ ਜਗ੍ਹਾ ਲੈ ਲਈ ਹੈ, ਅੱਗੇ ਮਨੋਰੰਜਨ ਦੇ ਸਾਧਨ ਇਹੀ ਹੁੰਦੇ ਸੀ, ਪਿੰਡ ਬੱਚੇ ਵੀ ਪਹਿਲਾਂ ਦੂਜੀਆਂ ਖੇਡਾਂ ਖੇਡਦੇ ਸੀ, ਗੋਲੀਆਂ ਖੇਡਦੇ, ਹੋਰ ਖੇਡਦੇ, ਬਹੁਤ ਸਾਰੀਆਂ ਅਜਿਹੀਆਂ ਗੇਮਾਂ ਸੀ ਬੱਚੇ ਖੇਡਦੇ ਸੀ।
ਜਦੋਂ ਦਾ ਮੋਬਾਈਲ ਆਇਆ ਉਸ ਤਾਂ ਇਹ ਬੱਚੇ ਨਾ ਜਿਹੜੇ ਇਸ ਗੱਲ ਤੋਂ ਬਹੁਤ ਪਿੱਛੇ ਹਟ ਗਏ। ਮੋਬਾਈਲ ਨੇ ਥੋੜ੍ਹਾ ਜਿਹਾ ਜ਼ਿਆਦਾ ਹੀ ਇਸ ਤੇ ਸਾਡੀ ਖੇਡ ਤੇ ਅਸਰ ਪਾਇਆ।
ਤੇ ਕੀ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਅੱਜ ਕੀ ਅਪੀਲ ਕਰਨਾ ਚਾਹੋਗੇ? ਅੱਜ ਮੇਲੇ 'ਚ ਆਏ ਹੋ, ਪ੍ਰਦਰਸ਼ਨ ਤੁਸੀਂ ਕੀਤਾ ਹੈਗਾ, ਸਭ ਤੋਂ ਪਹਿਲਾਂ ਤਾਂ ਬੜਾ ਲੋਕਾਂ ਨੇ ਪਸੰਦ ਕੀਤਾ, ਛੋਟੇ ਛੋਟੇ ਬੱਚਿਆਂ ਨੇ ਦੇਖਿਆ, ਬੜੇ ਖੁਸ਼ ਹੋਏ ਨੇ ਨੌਜਵਾਨ ਪੀੜ੍ਹੀ ਦੇਖ।
ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮਾਲਵਾ ਹੈਰੀਟੇਜ ਕਲੱਬ ਦੇ ਮਾਨਯੋਗ ਹਰਵਿੰਦਰ ਸਿੰਘ ਜੀ ਖਾਲਸਾ ਦਾ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਅਹ, ਅਹ, ਜਿਹੜੀ ਹੈ ਬਾਜੀ ਪਵਾਈ ਹੈ, ਖੇਡਾਂ ਕਰਾਈਆਂ ਨੇ ਪੁਰਾਣੀਆਂ। ਤੇ ਇਸ ਤਰ੍ਹਾਂ ਹਰੇਕ ਕਲੱਬ ਨੂੰ ਹਰੇਕ ਟੂਰਨਾਮੈਂਟ ਦੇ ਵਿੱਚ ਵੀ ਇਹ ਕਰਾਉਣੀਆਂ ਚਾਹੀਦੀਆਂ, ਤਾਂ ਕਿ ਜੇ ਗੌਰਮੈਂਟ ਨਹੀਂ ਵੀ ਕਰਾਉਂਦੀ ਤਾਂ ਪਿੰਡਾਂ ਦੀਆਂ ਕਮੇਟੀਆਂ ਹੀ ਕਰਾ ਦੇਣ, ਤਾਂ ਕਿ ਇਹ ਅਸੀਂ ਆਪਦੇ ਪਿੰਡ ਪੱਧਰ ਤੇ, ਆਪਣੇ ਪੱਧਰ ਤੇ ਇਸ ਲੋ- ਅਸੀਂ ਅਹ, ਸਾਂਭ ਸਕੀਏ ਇਸ।
ਬਿਲਕੁਲ, ਇਹ ਸਨ ਬਾਜੀਗਰ ਜੋ ਦੱਸਦੇ ਨੇ ਕਿ ਪਹਿਲਾਂ ਪਿੰਡਾਂ ਵਿੱਚ ਬਾਜੀ ਪੈਂਦੀ ਸੀਗੀ ਤੇ ਬੜਾ ਉਤਸ਼ਾਹ ਹੁੰਦਾ ਸੀ, ਪਰ ਜਿਉਂ ਹੀ ਮੋਬਾਈਲ ਆਏ ਨੇ, ਇਹਨਾਂ ਨੇ ਮੋਬਾਈਲਾਂ ਨੇ ਜਿੱਥੇ ਗੇਮਾਂ ਖਤਮ ਕਰ ਦਿੱਤੀਆਂ ਨੇ, ਉੱਥੇ ਹੀ ਇਹ ਕਲਾਮਾਂ ਵੀ ਹੈ ਜਿਹੜੀਆਂ ਲਗਾਤਾਰ ਖਤਮ ਹੁੰਦੀਆਂ ਜਾ ਰਹੀਆਂ ਨੇ। ਕਾਰਨ ਇਹ ਹੈ ਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਹੁਣ ਮੋਬਾਈਲਾਂ ਦੇ ਉੱਤੇ ਰਹਿ ਗਈ ਹੈ। ਨਾਲ ਹੀ ਇਹ ਕਿਤੇ ਨਾ ਕਿਤੇ ਨਸ਼ਿਆਂ ਦੇ ਖਿਲਾਫ ਵੀ ਹੈ ਜਿਹੜਾ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾਂਦਾ ਸੀ। ਮਨੀਸ਼ ਗਰਗ, PTC news, Bathinda.